ਰਾਮਪੁਰ ਤਲਵਾੜਾ ਜੋ ਦੋ ਪਿੰਡ ਸਾਡੀ ਮਿਊਨਿਸਪਲ ਕਮੇਟੀ ਸ਼ਹਿਰ ਦੇ ਅੰਦਰ, ਉੱਥੇ ਨਾਲ ਸਮਰਾਵਾਂ, ਕਾਂਗੜਾ, ਮਾੜੀ ਬੱਚਿਆਂ ਸਾਰੇ ਪਿੰਡ ਇਧਰਲੀ ਸਾਈਡ ਤੇ ਨੇ। ਔਰ ਮੈਂ ਅੱਜ ਦੱਸਣਾ ਚਾਹੁੰਦਾ, ਪਿਛਲੇ ਦਿਨੀ ਪ੍ਰਸ਼ਾਸਨ ਦਾ ਸਾਡੇ ਇੱਥੋਂ ਦਾ ਕੋਈ ਗੁੱਜਰ ਭਾਈਚਾਰੇ ਦਾ ਮੁੰਡਾ ਡੁੱਬਿਆ ਸੀਗਾ ਤੇ ਇਹਦੇ ਤੋਂ ਦਰਿਆ ਤੋਂ ਕੋਈ ਦਸ ਬਾਰਾਂ ਕਿੱਲੇ ਉਹ ਸੈਂਟਰ 'ਚ ਸੀਗਾ, ਸਾਰੀ ਦੀ ਸਾਰੀ ਜ਼ਮੀਨ ਦਰਿਆ ਰੋੜ ਕੇ ਤੇ ਆਹ ਕਿਨਾਰੇ ਤੇ ਲੈ ਆ। ਆਹ ਦੇਖੋ, ਆਹ ਸਾਰੇ ਰੁੱਖ, ਆਹ ਜੱਗ ਸਭ ਗੰਦ ਜਿਹੜਾ ਇਹ ਪੈਲੀਆਂ ਦਾ ਰੁੜ ਕੇ ਆ ਰਿਹਾ। ਐਵੇਂ ਹੀ ਇੱਧਰ ਹੋ ਬਾਈ ਜੀ, ਇੱਧਰ ਹੋ, ਇੱਧਰ ਇੱਥੇ ਆਹ ਇੱਥੋਂ ਦਰਿਆ ਆ ਇੰਨਾ ਰਸਤਾ ਬਣਿਆ ਤੇ ਆਹ ਦਰਿਆ ਨੇ ਸਾਰੇ ਦਾ ਸਾਰਾ ਘੇਰਾ ਪਾ ਲਿਆ। ਔਰ ਖਾਸ ਕਰਕੇ ਤੁਸੀਂ ਦਰਿਆ ਦੀ ਅਗਰ ਸਪੀਡ ਵੇਖੋਗੇ ਤੇ ਦਰਿਆ ਦੀ ਸਪੀਡ ਮੈਨੂੰ ਲੱਗਦਾ ਕਿ ਕੋਈ ਅੱਸੀ ਨੱਬੇ ਦੀ ਸਪੀਡ ਦੇ ਉੱਤੇ ਦਰਿਆ ਦਾ ਪਾਣੀ ਜਿਹੜਾ ਬਹੁਤ ਤੇਜ਼ੀ ਨਾਲ ਚੱਲ ਰਿਹਾ। ਔਰ ਇਹ ਦਰਿਆ ਸਾਰਾ ਹੀ ਜਿਹੜਾ ਵਿੱਚ ਉਹ ਬਰੇਤਾ ਆ ਪਰਲੀ ਸਾਈਡ ਦੇ ਉੱਤੇ, ਉਹ ਬਰੇਤਾ ਜਿੱਥੇ ਹੁੰਦਾ ਸੀ ਉੱਥੇ ਪਹਿਲਾਂ ਦਰਿਆ ਜਿਹੜਾ ਉਹਦੇ ਲਾਗੇ ਵਗਦਾ ਹੁੰਦਾ ਸੀ, ਉਧਰੋਂ ਦਰਿਆ ਸਾਰਾ ਛੱਡ ਕੇ ਇਧਰਲੇ ਬੰਨੇ ਨੂੰ ਉਰਲੀ ਸਾਈਡ ਨੂੰ ਜਿਹੜਾ ਉਹ ਆ ਗਿਆ। ਔਰ ਖਾਸ ਕਰਕੇ ਮੈਂ ਅੱਜ ਇਸ ਜਗ੍ਹਾ ਤੇ ਆਉਣ ਦਾ ਮਕਸਦ, ਅਸੀਂ ਜਿੰਨੇ ਜੋਗੇ ਆ ਆਪਦੇ ਕਰਾਂਗੇ, ਔਰ ਖਾਸ ਕਰਕੇ ਇੱਥੇ ਨੁਕਸਾਨ ਜਿਹੜਾ ਪਿੰਡਾਂ ਵਾਲਿਆਂ ਦਾ ਬਹੁਤ ਜ਼ਿਆਦਾ, ਆਜੋ ਸਾਰੇ, ਪਿੰਡਾਂ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਚੁੱਕਿਆ। ਕਿਸਾਨਾਂ ਦੀ ਕਿਸੇ ਦੇ ਦਸ ਕਿੱਲੇ ਜ਼ਮੀਨ, ਕਿਸੇ ਦੀ ਪੰਦਰਾਂ ਕਿੱਲੇ ਜ਼ਮੀਨ। ਜੇ ਨਾਲ ਦੀ ਜ਼ਮੀਨ ਦੀ ਗੱਲ ਕਰ ਲਈਏ ਤੇ ਕਿਸਾਨ ਆਪਦੇ ਪਪੂਲਰ ਵੱਢ ਰਹੇ ਆ, ਆਪਦਾ ਕਮਾਦ ਜਿਹੜਾ ਉਹ ਉਹ ਸਾਰੇ ਪਪੂਲਰ ਵੱਢ ਰਹੇ ਵੀ ਜੋ ਬਚਦਾ ਬਚਾ ਲਈਏ। ਸੱਤ ਅੱਠ ਕਿੱਲੇ ਇਹਨਾਂ ਦਾ ਪਪੂਲਰ ਰੋੜ ਚੁੱਕਿਆ। ਜੇ ਇਧਰਲੇ ਬੰਨੇ ਗੱਲ ਕਰ ਲਈਏ ਤੇ ਫਸਲਾਂ ਲੱਗੀਆਂ, ਝੋਨਾ ਸਾਰਾ ਮਾਰ ਦਿੱਤਾ ਔਰ ਇਧਰ ਨੂੰ ਚੱਲਣਾ ਸ਼ੁਰੂ ਹੋ ਗਿਆ। ਔਰ ਇਹ ਅੱਜ ਫੇਰ ਮੈਂ ਇਸ ਮਾਧਿਅਮ ਰਾਹੀਂ ਸੈਂਟਰ ਗਵਰਨਮੈਂਟ ਨੂੰ, ਪੰਜਾਬ ਗਵਰਨਮੈਂਟ ਨੂੰ, ਸਾਡੇ ਪੰਜਾਬ ਦੇ ਗਾਇਕਾਂ ਨੂੰ ਔਰ ਖਾਸ ਕਰਕੇ ਜਥੇਬੰਦੀਆਂ ਨੂੰ, ਐਨਜੀਓ ਨੂੰ ਇਹ ਅਪੀਲ ਕਰੂੰਗਾ ਕਿ ਜਿਸ ਜਗ੍ਹਾ ਦੇ ਉੱਤੇ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜਿਸ ਜਗ੍ਹਾ ਦੇ ਉੱਤੇ ਅਗਰ ਕਿਸੇ ਦੀ ਜ਼ਮੀਨ ਨੂੰ ਨੱਪ ਲਿਆ ਜਾਂਦਾ, ਪਾਣੀ ਆ ਕੇ ਵਾੜ ਨਾਲ ਨੱਪ ਲੈਂਦਾ ਤੇ ਉਸ ਤੋਂ ਬਾਅਦ ਉਹ ਪਾਣੀ ਉਤਰ ਜਾਂਦਾ, ਉਹ ਜ਼ਮੀਨ ਸਾਲ ਬਾਅਦ ਬਣ ਜੂ, ਦੋ ਸਾਲ ਬਾਅਦ ਬਣ ਜੂ, ਮੁਆਵਜ਼ਾ ਮਿਲ ਜੂ। ਪਰ ਜਿਨ੍ਹਾਂ ਲੋਕਾਂ ਦੀ ਜ਼ਮੀਨ ਹੀ ਦਰਿਆ ਰੋੜ ਕੇ ਤੇ ਦਰਿਆ ਨੇ ਆ ਕੇ ਮੱਲ ਲਈ, ਉਹ ਲੋਕ ਕਿੱਥੇ ਜਾਣਗੇ? ਇਹ ਜਗ੍ਹਾ ਦੇ ਉੱਤੇ ਤੀਹ ਬੱਤੀ ਲੱਖ ਰੁਪਈਆ ਕਿੱਲੇ ਦੀ ਜ਼ਮੀਨ ਦਾ ਰੇਟ ਆ, ਔਰ ਕਿਸੇ ਦੇ ਦਸ ਕਿੱਲੇ, ਕਿਸੇ ਦੇ ਪੰਦਰਾਂ ਕਿੱਲੇ, ਕਿਸੇ ਦੇ ਪੰਜ ਕਿੱਲੇ, ਇੱਕ ਇੱਥੇ ਕਿਸੇ ਦੇ ਪੰਦਰਾਂ ਕਿੱਲੇ ਆ ਤੇ ਉਹ ਚੋਂ ਬਚੇ ਹੀ ਦੋ ਕਿੱਲੇ, ਤੇਰਾਂ ਕਿੱਲੇ ਰੋੜ ਕੇ ਲੈ ਗਿਆ। ਕਿੱਥੇ ਜਾਣਗੇ? ਜ਼ਿੰਦਗੀਆਂ ਦੀਆਂ ਜ਼ਿੰਦਗੀਆਂ, ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਇੱਥੇ ਨਿਹੱਥਲ ਕਰਕੇ ਸਾਈਡ ਤੇ ਬਿਠਾਤੇ ਆ। ਔਰ ਜਿੱਥੇ ਅੱਜ ਇਹ ਕਿਸਾਨ ਜਲ ਦੇਵਤਾ ਨੂੰ ਬੇਨਤੀ ਕਰਦੇ, ਉੱਥੇ ਸਰਕਾਰਾਂ ਨੂੰ ਬੇਨਤੀ ਕਰਦੇ ਆ। ਔਰ ਕਿਸੇ ਵੀ ਸਰਕਾਰ ਦਾ, ਨਾ ਪੰਜਾਬ ਸਰਕਾਰ, ਨਾ ਸੈਂਟਰ ਸਰਕਾਰ ਔਰ ਨਾ ਕੋਈ ਪ੍ਰਸ਼ਾਸਨ, ਕਿਸੇ ਦਾ ਇੱਕ ਨੁਮਾਇੰਦਾ ਇੱਥੇ ਤੱਕ ਨਹੀਂ ਵੜਿਆ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਇਸ ਨਗਰ ਦਾ ਪ੍ਰਧਾਨ ਨਗਰ ਕੌਂਸਲ ਹੋਣ ਦੇ ਨਾਤੇ ਕਿ ਸਿਆਸਤ ਬਾਅਦ ਚ ਹੋ ਜੂਗੀ, ਸਾਰਾ ਕੁਝ ਬਾਅਦ ਚ ਹੋ ਜੂਗਾ। ਇੱਥੇ ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਆਮ ਆਦਮੀ ਵਾਲਾ, ਚਾਹੇ ਕੋਈ ਕਾਂਗਰਸ ਵਾਲਾ, ਚਾਹੇ ਕਿਸੇ ਵੀ ਪਾਰਟੀ ਬੀਜੇਪੀ ਨਾਲ ਸੰਬੰਧਿਤ ਆ, ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਇਹਨਾਂ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਆ। ਸਿਆਸਤਾਂ ਜਿਹੜੀਆਂ ਉਹ ਛੇ ਮਹੀਨੇ ਬਾਅਦ ਲੜ ਲਾਂਗੇ ਆਪਾਂ, ਕੱਢ ਲਾਂਗੇ ਵਹਿਮ ਛੇ ਮਹੀਨੇ ਬਾਅਦ ਵੀ ਕਿਹਦੇ ਚ ਕੀ ਆ। ਪਰ ਅੱਜ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ ਜਿਉਣ ਦੀ ਲੋੜ ਆ। ਇੱਥੇ ਕੋਈ ਜਿਹੜਾ ਦਰਿਆ ਰੋੜਿਆ ਜ਼ਮੀਨ, ਉਹ ਕਿਸੇ ਕਾਂਗਰਸੀ, ਅਕਾਲੀ ਆ ਬੀਜੇਪੀ ਵਾਲੀ ਦੀ ਵੇਖ ਕੇ ਨਹੀਂ ਰੋੜ ਰਿਹਾ, ਉਹ ਸਮੁੱਚੇ ਕਿਸਾਨਾਂ ਦੀ ਜ਼ਮੀਨ ਰੋੜ ਕੇ ਲੈ ਕੇ ਜਾ ਰਿਹਾ। ਤੇ ਸਾਨੂੰ ਅੱਜ ਇਹ ਜਗ੍ਹਾ ਛੱਡ ਕੇ ਆਪਦੀਆਂ ਸਿਆਸਤਾਂ, ਆਪਦੀਆਂ ਚੀਜ਼ਾਂ, ਔਰ ਬੇਨਤੀ ਕਰਦਾ ਡੀਸੀ ਸਾਹਿਬ ਨੂੰ ਕਿ ਆਪਦੇ ਪ੍ਰਸ਼ਾਸਨ ਨੂੰ ਜ਼ਰੂਰ ਇੱਥੇ ਭੇਜਿਆ ਜਾਵੇ ਔਰ ਸਰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਕੁੰਭਕਰਨੀ ਛੱਡ ਕੇ ਸੈਂਟਰ ਗਵਰਨਮੈਂਟ ਨੂੰ ਕਹਿਣਾ ਵੀ ਕੁੰਭਕਰਨੀ ਦੇ ਤੁਹਾਡੇ ਇੰਨੇ ਮੰਤਰੀ ਨੇ, ਸਾਡਾ ਦੇਸ਼ ਆ, ਹਿੰਦੁਸਤਾਨ ਦੇ ਵਸਨੀਕ ਆ ਅਸੀਂ। ਸਾਡਾ ਪੰਜਾਬ ਜਦ ਜਦ ਲੋੜ ਪਈ ਇਹਨਾਂ ਇਹਨਾਂ ਕਿਸਾਨਾਂ ਦੇ, ਇਹਨਾਂ ਪੰਜਾਬੀਆਂ ਦੇ ਮੁੰਡਿਆਂ ਨੇ ਜਾ ਕੇ ਬਾਰਡਰ ਦੇ ਉੱਤੇ ਛਾਤੀਆਂ ਡਾਹੀਆਂ। ਅਗਰ ਕਦੇ ਪੰਜ ਲੱਖ ਲਾਸ਼ਾਂ ਪਾਕਿਸਤਾਨ ਤੋਂ ਆਉਂਦੀਆਂ ਤੇ ਚਾਰ ਹਮੇਸ਼ਾ ਪੰਜਾਬੀਆਂ ਦੀਆਂ ਹੋਈਆਂ, ਤੇ ਪੰਜਾਬ ਦੇ ਅੱਜ ਇਹ ਹਾਲਾਤ ਆ ਤੇ ਕਿਸੇ ਦਾ ਵੀ ਇਸ ਗੱਲ ਵੱਲ ਧਿਆਨ ਨਹੀਂ। ਮੇਰੀ ਹੱਥ ਜੋੜ ਕੇ ਇਹ ਬੇਨਤੀ ਆ ਵੀ ਬੇਸ਼ੱਕ ਗਾਇਕਾਂ ਨੂੰ ਵੀ ਬੇਨਤੀ ਆ ਕਿ ਉਹ ਬਹੁਤ ਸਾਰੀ ਮਦਦ ਕਰ ਰਹੇ ਆ, ਧੰਨਵਾਦ ਆ ਉਹਨਾਂ ਦਾ, ਉਹ ਟਰੈਕਟਰ ਦੇ ਰਹੇ ਆ, ਕਿਸੇ ਨੂੰ ਕੁਛ ਦੇ ਰਹੇ ਆ, ਦੇਣ, ਚੰਗੀ ਗੱਲ ਆ, ਪਰ ਉਸ ਜਗ੍ਹਾ ਤੇ ਤੁਸੀਂ ਮਦਦ ਕਰ ਲੋਗੇ, ਜ਼ਮੀਨ ਵੀ ਖਾਲੀ ਕਰਾਓਗੇ।
ਪਿੰਡ ਦੇ ਨੇੜੇ ਆ ਗਿਆ।
ਜਿਹੜੀ ਜ਼ਮੀਨ ਅੱਜ ਦਰਿਆ ਰੋੜ ਕੇ ਲੈ ਗਿਆ, ਇਹਨੂੰ ਬਚਾਉਣ ਦੀ ਲੋੜ ਆ, ਇਸ ਜਗ੍ਹਾ ਤੇ ਆਉਣ ਦੀ ਲੋੜ ਆ। ਔਰ ਜਦੋਂ ਦਾ ਹੜ੍ਹ ਆਇਆ ਇੱਥੇ ਉਦੋਂ ਦੀ ਕੋਈ ਪ੍ਰੋਬਲਮ ਨਹੀਂ ਸੀ। ਸਿਰਫ ਚਾਰ ਦਿਨਾਂ ਦੇ ਵਿੱਚ ਵਿੱਚ ਦੋ ਸੌ ਕਿੱਲਾ ਜ਼ਮੀਨ ਦਰਿਆ ਕਰੀਬ ਦੋ ਸੌ ਕਿੱਲਾ ਰੋੜ ਕੇ ਲੈ ਗਿਆ। ਔਰ ਅੱਜ ਵੀ ਅਸੀਂ ਜਿਸ ਜਗ੍ਹਾ ਤੇ ਖਲੋਤੇ ਆ, ਸਾਡੇ ਸਾਹਮਣੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਦੀਆਂ ਖੱਡਾਂ ਜਿਹੜੀਆਂ ਆ ਉਹ ਦਰਿਆ ਸੁੱਟ ਰਿਹਾ। ਜਦੋਂ ਸੁੱਟਦਾ ਪੰਦਰਾਂ ਫੁੱਟ ਦੀ ਖੱਡ ਡੁੱਗਦਾ ਤੇ ਅੱਗੇ ਵੱਧ ਜਾਂਦਾ, ਪੰਦਰਾਂ ਪੰਦਰਾਂ ਫੁੱਟ ਸਾਡੇ ਵੇਂਹਦਿਆਂ ਵੇਂਹਦਿਆਂ ਪੰਦਰਾਂ ਪੰਦਰਾਂ। ਔਰ ਇੱਕ ਮੈਂ ਬੇਨਤੀ ਪ੍ਰਸ਼ਾਸਨ ਨੂੰ ਵੀ ਇਹ ਕਰੂੰਗਾ ਕਿ ਸਾਡਾ ਸ਼ਹਿਰ ਤਲਵਾੜੇ ਦੀ ਗੱਲ ਕਰੀਏ, ਰਾਮਪੁਰ ਦੀ ਗੱਲ ਕਰੀਏ, ਸ਼ਹਿਰ ਦੀ ਗੱਲ ਕਰੀਏ, ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਗੱਲ ਕਰੀਏ, ਗੁਰੂ ਦੀ ਨਗਰੀ ਆ, ਤੇ ਇੱਥੋਂ ਦਰਿਆ ਸਿਰਫ ਇੱਕ ਡੇਢ ਕਿੱਲਾ ਰਹਿ ਗਿਆ। ਦਰਿਆ ਦਸ ਪੰਦਰਾਂ ਕਿੱਲੇ ਢਾੜ ਲਾ ਕੇ ਸ਼ਹਿਰ ਦੇ ਨਾਲ ਆ ਕੇ ਲੱਗ ਗਿਆ, ਸਾਡੇ ਤਲਵਾੜੇ ਦੇ ਨਾਲ ਆ ਕੇ ਲੱਗ ਗਿਆ। ਅਗਰ ਇਹਦਾ ਕੋਈ ਚਾਰਾ ਨਾ ਕੀਤਾ ਗਿਆ ਤੇ ਸਮੁੱਚੇ ਦਾ ਸਮੁੱਚਾ ਪਿੰਡ ਜੋ ਸਾਡੇ ਢਾਏ ਕਿਨਾਰੇ ਆ, ਜੋ ਸਾਡਾ ਨੀਚੇ ਤੋਂ ਸੌ, ਡੇਢ ਸੌ, ਦੋ ਸੌ, ਤਿੰਨ ਸੌ ਫੁੱਟ ਉੱਚਾ ਆ, ਉਹ ਜਿਵੇਂ ਸ਼ਹਿਰ ਦੇ ਵਿੱਚ ਤਰੇੜ ਆਈ ਆ, ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਲੋਕਾਂ ਦੀ ਅਰਦਾਸਾਂ ਮੰਨੀਆਂ ਕਿ ਉਹ ਹਲੇ ਬਚਾ ਆ, ਗੁਰੂ ਸਾਹਿਬ ਗਾਂਹ ਵੀ ਬਚਾ ਰੱਖਣ। ਇਹ ਸਾਰਾ ਹੀ ਦਰਿਆ ਦੇ ਨਾਲ ਪਿੰਡ ਜਿਹੜਾ ਉੱਚੇ ਥਾਂ ਰੁੜ ਰੁੜ ਕੇ ਦਰਿਆ ਦੇ ਨਾਲ ਚੱਲ ਜਾਣਾ। ਜਿਸ ਹਿਸਾਬ ਨਾਲ ਦਰਿਆ ਦੀ ਸਪੀਡ ਆ, ਸੌ ਦੀ ਸਪੀਡ ਨਾਲ ਦਰਿਆ ਐਨੂੰ ਵਧ ਰਿਹਾ ਔਰ ਹਰੇਕ ਹਰੇਕ ਵੀਹ ਪੱਚੀ ਮਿੰਟ ਅੱਧੇ ਘੰਟੇ ਦੇ ਵਿੱਚ ਪੰਦਰਾਂ ਫੁੱਟ ਦੀ ਸੁੱਕਦਾ। ਤੁਸੀਂ ਆਪ ਅੰਦਾਜ਼ਾ ਲਾਓ ਕਿ ਚੌਂ ਦਿਨਾਂ ਦੇ ਵਿੱਚ ਦੋ ਸੌ ਕਿੱਲਾ ਜ਼ਮੀਨ ਦਰਿਆ ਨੇ ਜਿਹੜੀ ਆਪਣੀ ਹੀ ਪਲੇਟ ਹੇਠ ਲੈ ਲਈ ਆ, ਆਪਣੀ ਝਪਟ ਚ ਲੈ ਲਈ ਆ। ਮੇਰੀ ਇਹ ਬੇਨਤੀ ਆ ਮੇਰੇ ਸਮੁੱਚੇ ਇਸ ਪਿੰਡ ਦੇ ਚੁਣੇ ਨੁਮਾਇੰਦੇ, ਇੱਥੋਂ ਦੇ ਕੌਂਸਲਰ ਸਾਹਿਬਾਨ, ਲੰਬੜਦਾਰ ਸਾਹਿਬਾਨ, ਸਰਪੰਚ ਸਾਹਿਬਾਨ ਔਰ ਸਮੁੱਚੇ ਜਿਹੜੇ ਜ਼ਿਮੀਂਦਾਰ ਨੇ ਇੱਥੋਂ ਦੇ, ਜਿਨ੍ਹਾਂ ਦੀਆਂ ਜ਼ਮੀਨਾਂ ਜਾ ਰਹੀਆਂ, ਸਾਰੇ ਇੱਥੇ ਖਲੋਤੇ ਨੇ। ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ। ਇਹਨਾਂ ਦਾ ਸਾਥ ਦੇਣ ਦੀ ਲੋੜ ਆ, ਅੱਜ ਪੱਖਪਾਤ ਕਰਨ ਦੀ ਲੋੜ ਨਹੀਂ, ਅੱਜ ਇੱਕ ਮੁੱਠ ਹੋ ਕੇ ਸਾਨੂੰ ਲੜਨ ਦੀ ਲੋੜ ਆ। ਔਰ ਮੇਰੀ ਬੇਨਤੀ ਹੱਥ ਜੋੜ ਕੇ ਇਹਨਾਂ ਲੋਕਾਂ ਅੱਗੇ। ਧੰਨਵਾਦ ਜੀ।